ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਤੁਸੀਂ ਆਪਣੇ ਨਾਮ ਦੇ ਉੱਪਰ ਅੱਜ ਤੱਕ ਕਿੰਨੇ ਸਿਮ ਖਰੀਦੇ ਹਨ? ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਪਤਾ ਹੋਵੇਗਾ। ਅਤੇ ਕੀ ਤੁਹਾਨੂੰ ਪਤਾ ਹੈ ਕਿ ਤੁਹਾਡੇ ਨਾਮ ਦੇ ਉੱਪਰ ਇਸ ਵਕਤ ਕਿੰਨੇ ਸਿਮ ਚੱਲ ਰਹੇ ਹਨ? ਮੈਨੂੰ ਲੱਗਦਾ ਇਹ ਵੀ ਨਹੀਂ ਤੁਹਾਨੂੰ ਪਤਾ ਹੋਵੇਗਾ, ਕਿਉਂਕਿ ਜੇਕਰ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਅੱਜ ਤੱਕ ਕਿੰਨੇ ਸਿਮ ਖਰੀਦੇ ਹਨ, ਤਾਂ ਫਿਰ ਤੁਹਾਨੂੰ ਇਹ ਵੀ ਨਹੀਂ ਪਤਾ ਹੋ ਸਕਦਾ ਕਿ ਤੁਹਾਡੇ ਨਾਮ ਦੇ ਉੱਪਰ ਇਸ ਵਕਤ ਕਿੰਨੇ ਸਿਮ ਐਕਟੀਵੇਟ ਹਨ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਾਂਗਾ ਕਿ ਤੁਸੀਂ ਕਿਸ ਤਰ੍ਹਾਂ ਪਤਾ ਕਰ ਸਕਦੇ ਹੋ ਕਿ ਤੁਹਾਡੇ ਨਾਮ ਦੇ ਉੱਪਰ ਇਸ ਵਕਤ ਕਿੰਨੇ ਸਿਮ ਚੱਲ ਰਹੇ ਹਨ ਅਤੇ ਜਿਹੜਾ ਸਿਮ ਤੁਹਾਡੇ ਨਾਮ ਦੇ ਉੱਪਰ ਚੱਲ ਰਿਹਾ ਹੈ ਅਤੇ ਉਸ ਦੀ ਵਰਤੋਂ ਤੁਸੀਂ ਨਹੀਂ ਕਰ ਰਹੇ, ਉਸ ਨੂੰ ਬੰਦ ਕਰਨ ਦਾ ਤਰੀਕਾ ਵੀ ਇਸੇ ਵੀਡੀਓ ਦੇ ਵਿੱਚ ਦੱਸਾਂਗਾ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਤੁਸੀਂ ਕਦੇ ਸੋਚਿਆ ਕਿ ਤੁਹਾਡੇ ਨਾਮ ਦੇ ਉੱਪਰ ਕੋਈ ਸਿਮ ਐਕਟੀਵੇਟ ਹੋਵੇ, ਉਸ ਦੀ ਵਰਤੋਂ ਤੁਸੀਂ ਨਾ ਕਰਦੇ ਹੋਵੋ ਅਤੇ ਉਸ ਦੀ ਵਰਤੋਂ ਕੋਈ ਹੋਰ ਕਰ ਰਿਹਾ ਹੋਵੇ ਤਾਂ ਫਿਰ ਕੀ ਹੋ ਸਕਦਾ ਹੈ? ਜੇਕਰ ਉਸ ਦੀ ਵਰਤੋਂ ਕੋਈ ਹੋਰ ਵਿਅਕਤੀ ਕਿਸੇ ਗੈਰ ਕਾਨੂੰਨੀ ਗਤੀਵਿਧੀ ਦੇ ਵਿੱਚ ਕਰ ਦੇਵੇ ਤਾਂ ਫਿਰ ਉਸ ਦੀ ਸਾਰੀ ਟੈਨਸ਼ਨ ਤੁਹਾਡੇ ਉੱਪਰ ਆ ਸਕਦੀ ਹੈ ਅਤੇ ਤੁਸੀਂ ਕਾਨੂੰਨ ਦੇ ਸ਼ਿਕੰਜੇ ਵਿੱਚ ਫਸ ਸਕਦੇ ਹੋ। ਸੋ ਇਸ ਦੇ ਨਾਲੋਂ ਬਿਹਤਰ ਹੈ ਕਿ ਤੁਸੀਂ ਇਹ ਫਟਾਫਟ ਪਤਾ ਕਰ ਲਓ ਕਿ ਤੁਹਾਡੇ ਨਾਮ ਦੇ ਉੱਪਰ ਕਿਤੇ ਕੋਈ ਹੋਰ ਸਿਮ ਐਕਟੀਵੇਟ ਤਾਂ ਨਹੀਂ ਜਿਸ ਦੀ ਵਰਤੋਂ ਤੁਸੀਂ ਨਹੀਂ ਕਰ ਰਹੇ, ਅਤੇ ਜੇਕਰ ਅਜਿਹਾ ਹੈ ਤਾਂ ਉਸ ਸਿਮ ਨੂੰ ਫਟਾਫਟ ਬੰਦ ਵੀ ਕਰਵਾ ਦਿਓ ਤਾਂ ਕਿ ਭਵਿੱਖ ਦੇ ਵਿੱਚ ਤੁਹਾਨੂੰ ਕਿਸੇ ਅੜਚਨ, ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਫਿਰ ਹੁਣ ਵਧਦੇ ਹਾਂ ਅੱਗੇ ਅਤੇ ਮੈਂ ਤੁਹਾਨੂੰ ਦੱਸਦਾ ਹਾਂ ਤਰੀਕਾ, ਪਰੰਤੂ ਤਰੀਕਾ ਜਾਣਨ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਤਾਂ ਆਓ ਫਿਰ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਦੇ ਉੱਪਰ। ਤੁਸੀਂ ਕ੍ਰੋਮ ਬਰਾਊਜ਼ਰ ਦੇ ਉੱਪਰ ਸੰਚਾਰ ਸਾਥੀ ਸਰਚ ਕਰੋਗੇ ਤਾਂ ਫਿਰ ਤੁਹਾਡੇ ਸਾਹਮਣੇ ਇਹ ਵਾਲੀ sanchar sathi dot government dot in ਵਾਲੀ ਵੈਬਸਾਈਟ ਸਾਹਮਣੇ ਆ ਜਾਵੇਗੀ। ਤੁਸੀਂ ਇਹ ਵੈਬਸਾਈਟ ਨੂੰ ਖੋਲ੍ਹ ਲੈਣਾ ਹੈ। ਇਹ ਸਰਕਾਰ ਦੀ ਇੱਕ ਵੈਬਸਾਈਟ ਹੈ ਅਤੇ ਤੁਹਾਨੂੰ ਇਹ ਵੈਬਸਾਈਟ ਹੀ ਦੱਸੇਗੀ ਕਿ ਤੁਹਾਡੇ ਨਾਮ ਦੇ ਉੱਪਰ ਇਸ ਵਕਤ ਕਿੰਨੇ ਸਿਮ ਚੱਲ ਰਹੇ ਹਨ। ਅੱਗੇ ਵਧਣ ਤੋਂ ਪਹਿਲਾਂ ਸੱਜੇ ਹੱਥ ਉੱਪਰ ਸਿਲੈਕਟ ਲੈਂਗੁਏਜ ਦੇ ਉੱਪਰ ਤੁਸੀਂ ਕਲਿੱਕ ਕਰਕੇ ਆਪਣੇ ਮਨਪਸੰਦ ਦੀ ਭਾਸ਼ਾ ਵੀ ਚੁਣ ਸਕਦੇ ਹੋ। ਮੈਂ ਅੰਗਰੇਜ਼ੀ ਭਾਸ਼ਾ ਹੀ ਰੱਖ ਕੇ ਅੱਗੇ ਵਧਾਂਗਾ। ਹੁਣ ਇਸ ਵੈਬਸਾਈਟ ਦੇ ਵਿੱਚ ਨਜ਼ਰ ਆ ਰਹੀ ਨੀਲੀ ਪੱਟੀ ਦੇ ਵਿੱਚ ਸੱਜੇ ਹੱਥ ਜੋ ਤਿੰਨ ਲਾਈਨਾਂ ਮੌਜੂਦ ਹਨ, ਆਪਾਂ ਉਸ ਦੇ ਉੱਪਰ ਕਲਿੱਕ ਕਰਾਂਗੇ ਅਤੇ ਸਿਟੀਜ਼ਨ ਸੈਂਟਰਿਕ ਸਰਵਿਸ ਦੇ ਉੱਪਰ ਆਪਾਂ ਕਲਿੱਕ ਕਰ ਲਵਾਂਗੇ। ਹੁਣ ਆਪਾਂ know your mobile connection ਦੇ ਉੱਪਰ ਕਲਿੱਕ ਕਰਕੇ ਚਲੇ ਜਾਵਾਂਗੇ। ਸਕਰੋਲ ਕਰਕੇ ਆਪਾਂ ਹੇਠਾਂ ਆਵਾਂਗੇ ਅਤੇ ਹੇਠਾਂ ਆਪਾਂ ਆਪਣਾ ਦਸ ਅੰਕਾਂ ਦਾ ਮੋਬਾਈਲ ਨੰਬਰ ਭਰ ਕੇ ਦਿੱਤਾ ਹੋਇਆ ਕੈਪਚਾ ਵੀ ਫਿਲ ਕਰਕੇ O T P ਦੀ ਆਪਾਂ ਮੰਗ ਕਰ ਲਵਾਂਗੇ। ਹੁਣ O T P ਭਰਨ ਤੋਂ ਬਾਅਦ ਆਪਾਂ ਇੱਥੇ ਲੌਗਇਨ ਕਰਾਂਗੇ ਅਤੇ ਸਾਡੇ ਸਾਹਮਣੇ ਸਾਡੇ ਨਾਮ ਦੇ ਉੱਪਰ ਚੱਲਦੇ ਸਾਰੇ ਸਿੰਮਾਂ ਦਾ ਵੇਰਵਾ ਸਾਨੂੰ ਨਜ਼ਰ ਆ ਜਾਵੇਗਾ। ਆਹ ਦੇਖੋ, ਇਸ ਵਕਤ ਵੈਬਸਾਈਟ ਦੱਸ ਰਹੀ ਹੈ ਕਿ ਮੇਰੇ ਨਾਮ ਦੇ ਉੱਪਰ ਇਸ ਵਕਤ ਸੱਤ ਸਿਮ ਚੱਲ ਰਹੇ ਹਨ ਅਤੇ ਇਸ ਦੇ ਵਿੱਚੋਂ ਜੇਕਰ ਤੁਸੀਂ ਕਿਸੇ ਮੋਬਾਈਲ ਨੰਬਰ ਨੂੰ ਬੰਦ ਕਰਨਾ ਚਾਹੁੰਦੇ ਹੋ ਤਾਂ ਉਸ ਨੂੰ ਨੋਟ ਰਿਕੁਆਇਰਡ ਲਿਖ ਕੇ ਵੀ ਤੁਸੀਂ ਰਿਕੁਐਸਟ ਪਾ ਸਕਦੇ ਹੋ ਅਤੇ ਜੇਕਰ ਕਿਸੇ ਤੁਸੀਂ ਮੋਬਾਈਲ ਨੰਬਰ ਨੂੰ ਨਹੀਂ ਪਹਿਚਾਣ ਰਹੇ ਤਾਂ ਫਿਰ ਉਸ ਨੂੰ ਤੁਸੀਂ ਨੋਟ ਮਾਈ ਨੰਬਰ ਲਿਖ ਕੇ ਵੀ ਰਿਕੁਐਸਟ ਪਾ ਕੇ ਉਸ ਸਿਮ ਨੂੰ ਬੰਦ ਕਰਵਾ ਸਕਦੇ ਹੋ। ਬੰਦ ਕਰਨ ਦਾ ਤਰੀਕਾ ਵੀ ਤੁਹਾਨੂੰ ਦੱਸਦਾ ਹਾਂ। ਇਹ ਇੱਕ ਸਿਮ ਨੰਬਰ ਆਪਾਂ ਬੰਦ ਕਰਦੇ ਹਾਂ ਜਿਸ ਦੇ ਪਿਛਲੇ ਚਾਰ ਅੱਖਰ ਇਕਤਾਲੀ ਅਠਾਰਾਂ ਹਨ। ਤਾਂ ਇਸ ਨੂੰ ਬੰਦ ਕਰਨ ਦੇ ਲਈ ਇਸ ਦੇ ਉੱਪਰ ਆਪਾਂ ਪਹਿਲਾਂ ਕਲਿੱਕ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਨੋਟ ਰਿਕੁਆਇਰਡ ਦੇ ਉੱਪਰ ਕਲਿੱਕ ਕਰਕੇ ਆਪਾਂ ਰਿਪੋਰਟ ਕਰ ਦੇਵਾਂਗੇ।
ਤਾਂ ਇਹ ਪੁੱਛਦੇ ਹਨ ਕਿ are you sure, ਤੁਸੀਂ ਸ਼ੋਰ ਹੋ ਕਿ ਇਸ ਨੰਬਰ ਨੂੰ ਤੁਸੀਂ ਬੰਦ ਕਰਵਾਉਣਾ ਚਾਹੁੰਦੇ ਹੋ? ਆਪਾਂ ਇੱਥੇ ਓਕੇ ਦੇ ਉੱਪਰ ਕਲਿੱਕ ਕਰ ਦੇਵਾਂਗੇ। ਹੁਣ ਇੱਥੇ ਇੱਕ ਮੈਸੇਜ ਸ਼ੋ ਹੋਵੇਗਾ ਕਿ ਤੁਹਾਡੀ ਰਿਕੁਐਸਟ ਨੂੰ ਸਬਮਿਟ ਕਰ ਲਿਆ ਗਿਆ ਹੈ। ਸੋ ਇਸ ਤਰ੍ਹਾਂ ਆਪਾਂ ਆਪਣੇ ਨਾਮ ਦੇ ਉੱਪਰ ਚੱਲਦੇ ਕਿਸੇ ਅਜਿਹੇ ਸਿਮ ਨੂੰ ਜਿਸ ਦੀ ਵਰਤੋਂ ਅਸੀਂ ਨਹੀਂ ਕਰ ਰਹੇ, ਉਸ ਨੂੰ ਬੰਦ ਕਰਵਾ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਦਿੱਤਾ ਹੋਵੇਗਾ। ਧੰਨਵਾਦ ਹੈ ਦੋਸਤੋ, ਜਾਗਰੂਕ ਬਣੋ, ਜਾਣਕਾਰ ਬਣੋ, Bai G Punjabi ਨੂੰ ਦੇਖਦੇ ਰਹੋ। ਸਤਿ ਸ੍ਰੀ ਅਕਾਲ ਜੀ।